ਮੈਂ ਤਾਂ ਹੈਰਾਨ ਰਹਿ ਗਈ। ਮੈਂ ਤਾਂ ਕੱਲ੍ਹ ਇੱਕ ਅਪ੍ਰੈਲ ਨੂੰ ਨਾ April ਫੂਲ ਬਣਾਇਆ ਸੀ ਸਾਰਿਆਂ ਨੂੰ। ਸਾਡੇ ਇਕੱਤੀ ਟੀਚਰ ਹੈਗੇ ਐ ਸਾਡੀ ਫੈਮਿਲੀ 'ਚ, ਇੱਕ ਨੇ ਵੀ ਐਂ ਨਹੀਂ ਆਖਿਆ ਵੀ ਪਲੱਸ ਟੂ ਦਾ ਤਾਂ ਹਜੇ ਤੱਕ ਰਿਜ਼ਲਟ ਹੀ ਨਹੀਂ ਆਇਆ, ਤੇਰੇ ਇੰਨੇ ਪਰਸੈਂਟੇਜ ਕਿਵੇਂ ਆ ਗਏ? ਸੋ ਮੇਰੇ ਇੰਨੇ ਪਰਸੈਂਟੇਜ ਨਹੀਂ ਆਏ, ਉਹ April ਫੂਲ ਵਾਲਾ ਦਿਨ ਸੀਗਾ ਇੱਕ ਅਪ੍ਰੈਲ ਨੂੰ। ਆਪਾਂ ਕਿਸੇ ਨੂੰ ਵੀ ਮਜ਼ਾਕ ਕਰ ਸਕਦੇ ਹੁੰਦੇ, ਭਾਵੇਂ ਕਿੱਡਾ ਮਰਜ਼ੀ ਮਜ਼ਾਕ ਕਰ ਦੋ। ਮੇਰੇ ਤਾਏ ਨੂੰ, ਇਹ ਮੇਰੇ ਮਾਸੜ ਨੇ ਕਹਿ ਤਾ ਤੇਰੀ ਮਾਸੀ ਮਰ ਗਈ।
ਮਾਸੜ ਨੇ ਕਿਹਾ ਤੇਰੀ ਮਾਸੀ ਮਰ ਗਈ। ਅੱਛਾ, ਉਹ
ਸੱਤ ਵਜਣ ਗਏ। ਫਿਰ ਮੰਮਾ ਨੂੰ ਪਤਾ ਸੀਗਾ, ਫਿਰ ਮੰਮਾ ਕਹਿੰਦੇ ਅੱਜ ਤਾਂ ਇੱਕ ਅਪ੍ਰੈਲ ਹੈਗੀ ਹੈ ਤੇ
ਕੀ ਕਹਿੰਦਾ ਸੀ ਆਪਣੇ ਤਾਏ ਨੂੰ ਤੇਰੇ ਨੂੰ ਇੰਨੀ ਵੀ ਸਮਝ ਨਹੀਂ ਆਈ ਵੀ ਹੁਣ ਦੱਸ ਵੀ ਉਹ ਬਜ਼ੁਰਗ ਆਪ ਫੋਨ ਕਰਨਗੇ ਵੀ ਮੇਰੇ ਘਰ ਵਾਲੀ ਮਰ ਗਈ।
ਹਾਂ ਹਾਂ, ਇਹ ਸੱਚੀ ਗੱਲ ਹੈ। ਆਏ ਮੱਚੀ ਆ।
ਥੱਪੜ ਮਾਰੂਗੇ।
ਹੁਣ ਹੈਗਾ ਦੂਜਾ ਦਿਨ। ਪਹਿਲਾਂ ਕੱਲ ਪੇਪਰ ਖਤਮ ਹੋਏ ਤੇ ਕੱਲ ਹੀ ਮੈਂ ਖੇਤ ਕੰਮ ਕਰਕੇ ਆਇਆ ਤੇ ਅੱਜ ਫਿਰ ਦੂਜਾ ਦਿਨ।
ਮੁੱਕਾ ਲੈ ਜਾ, ਮੁੱਕਾ ਲੈ ਜਾ।
ਸਰੋਂ ਕੱਢਦੇ ਆ।
ਮੁੱਕਾ ਕਿੱਥੋਂ ਲੈ ਜਾਊਗਾ? ਤਾਂ ਸੁੱਤੀ ਪਈ ਹੋਣੀ ਹੈ।
ਮੇਰੀ ਮਾਸੀ ਦਾ ਨਾਮ ਹੈ ਮੁੱਕਾ। ਮੈਂ ਹੁਣ ਕਹਿੰਦੀ ਮੁੱਕਾ ਲੈ ਜਾ, ਮੁੱਕਾ। ਹੁਣ ਅਸੀਂ ਉਸ ਤੇ ਜਾਂਦੇ ਹਾਂ ਜੀਸ ਖੇਤ ਬੋਰਡ ਹੈ ਨਹਿਰ ਦੇ ਇੱਧਰ ਵਾਲੀ ਸਾਈਡ, ਉੱਥੇ ਸਰੋਂ ਬੀਜੀ ਵੀ ਸੀਗੀ, ਹੁਣ ਉਹ ਸਰੋਂ ਕੱਢਦੇ ਆ। ਬਾਏ। ਸਾਡਾ ਮੋਟਰਸਾਈਕਲ ਆਏ ਚੱਲਦਾ ਜਿਵੇਂ ਭੀਂਟੀ। ਕਿਉਂ ਤੇਲ ਪਹਿਲਾਂ ਨਹੀਂ ਭਰਾ ਕੇ ਰੱਖੀਦਾ ਸੀ ਇਹਨਾਂ ਤੋਂ?
ਕਿਹਾ ਸੀ ਦੇ ਕੇ ਨਹੀਂ ਆਉਂਦਾ ਇਹ।
ਸਤਿ ਸ਼੍ਰੀ ਅਕਾਲ ਤਾਇਆ ਜੀ। ਸਤਿ ਸ਼੍ਰੀ ਅਕਾਲ ਤਾਇਆ ਜੀ।
ਡਰਮ ਨਹੀਂ ਭਰਾ ਕੇ ਲਿਆ, ਇਹਨੂੰ ਕਿਹਾ ਸੀ ਡਰਮ ਭਰਾ ਲਿਆ।
ਬਾਏ। ਪਹਿਲਾਂ ਇੱਥੋਂ ਸਾਊਂਡ ਚੈੱਕ ਕਰੋ। ਆ ਗਿਆ ਹੜੰਬ। ਹੁਣ ਇੱਥੇ ਹੋਊਗਾ ਕੰਮ ਸ਼ੁਰੂ, ਸਰੋਂ ਕੱਢਾਂਗੇ। ਇਹਦੇ ਵਿੱਚ ਤੋਤੇ ਰਹਿੰਦੇ ਆ ਦੇਖ।
ਆ ਇੰਨੀ ਕੱਢੋਗੇ ਆ ਕਰੋ ਤਾਂ ਮੈਂ ਲੈ ਲੂੰਗਾ, ਤੁਸੀਂ ਉਹ ਪਰਲੀ ਰੱਖ ਲਿਓ।
ਹੋਰ ਕਿਹੜੀ ਪਰਲੀ?
ਉਹ ਪਰਾਂ ਹੈਗੀ ਤਾਂ ਇਹ ਬੀਜੀ ਵੀ ਨਹੀਂ ਪਤਾ।
ਸਾਡੀ ਥੋੜੀ ਨਾ, ਮੈਨੂੰ ਲੱਗਾ ਇਸੇ ਖੇਤ ਚ ਕਹਿੰਦੇ ਹੋ। ਸਾਡੀ ਥੋੜੀ ਨਾ, ਸਾਡੀ ਹੈ ਨੀ ਗੀ।
ਤੁਹਾਡੀ ਆ ਉਹ ਲੈਣ ਦੇ ਨਾਲ ਹੈਗੀ ਆ, ਤਿੰਨ ਕਨਾਲਾ ਤੁਹਾਡੀ ਹੈ ਤੇ ਤਿੰਨ ਕਨਾਲਾ ਧਰਮਿੰਦਰ ਦੀ ਹੈ, ਪਤਾ ਹੈ ਮੈਨੂੰ। ਮੈਨੂੰ ਬੇਵਕੂਫ ਬਣਾਉਣੀ ਹੈਗੀ। ਮੈਂ ਠੀਕ ਕਮਲਾ ਤਾਂ ਹੈਗਾ ਪਰ ਇੰਨਾ ਨਹੀਂ, ਥੋੜਾ ਬਹੁਤ ਹੈਗਾ। ਚੱਲ ਫੁੱਲ ਸੌ ਪਰਸੈਂਟ ਹੀ ਕਮਲਾ ਬਣਾਈ ਜਾਂਦੀ।
ਸਾਡਾ ਕੰਮ ਹੋ ਗਿਆ ਸ਼ੁਰੂ।
ਮੈਕੀ ਨੇ ਜ਼ਿਆਦਾ ਹੈਲਪ ਕੀਤੀ ਹੈ, ਖੁਸ਼ੀ ਨੇ ਖੁਸ਼ੀ ਨੇ ਵੀ ਕੀਤੀ ਹੈ। ਖੁਸ਼ੀ ਨੇ ਸਾਰਾ ਕੰਮ ਆ ਸੰਭਾਲ ਲਿਆ। ਦੋ ਗੱਟੇ ਭਰ ਗਏ ਸਰੋਂ ਦੇ।
ਹੌਲੀ ਹੌਲੀ ਰੇਸ ਫੜਦੀ ਐ।
ਸਲੋ ਹੈਗੇ।
ਆ ਸਟੇਸ਼ਨ ਤੇ ਰੁਕਿਆ ਹੀ ਐ।
ਅੱਛਾ,
ਆਹ ਵੇਖੋ ਜੀ, ਅਸੀਂ ਸਰੋਂ ਕੱਢੀ ਹੈ। ਸਰੋਂ ਇੱਕ
ਕਿੰਨੇ ਨਿਕਲ ਗਈ ਤਾਇਆ ਜੀ?
ਇੱਕ ਕੁਇੰਟਲ।
ਇੱਕ ਕੁਇੰਟਲ ਨਿਕਲ ਗਈ। ਗੱਟੇ ਅਸੀਂ ਪੂਰੇ ਨਹੀਂ ਦਿਖਾਉਣੇ। ਤੂੰ ਤੂੰ ਕਦੇ ਉਹ ਚੈੱਕ ਕਰਕੇ ਦੇਖਿਆ?
ਗੁੱਟੇ ਤਿੰਨ।
ਲੋ ਵੀ ਹੋ ਗਿਆ ਕੰਮ ਤੇ ਚਲੇ, ਬਾਏ ਬਾਏ। ਇਹ ਸਾਡਾ ਖੇਤ ਹੈ ਨਹਿਰ ਵਾਲਾ। ਹੁਣ ਹੋ ਗਿਆ ਆਪਣਾ ਕੰਮ ਖਤਮ, ਹੁਣ ਆਪਾਂ ਚੱਲੇ ਘਰੇ। ਸਰੋਂ ਦਾ ਤੇਲ ਪੀਣਾ? ਜੂਸ ਤਾਂ ਪੀ ਲੈਂਦੇ ਨੇ, ਸਰੋਂ ਦਾ ਤੇਲ ਵੀ ਪੀ ਲਓ। ਲਓ ਵੀ ਅਸੀਂ ਸਰੋਂ ਵੀ ਕਢਾ ਜਾਂਦੀ। ਇਗਨੋਰ ਕਰੋ ਇਹਨੂੰ, ਅਸੀਂ ਕਵਰ ਲੈ ਕੇ ਆਵਾਂਗੇ। ਪੰਜ ਜਣੇ ਸਰੋਂ ਕੱਢਣ ਗਏ, ਗੱਟੇ ਤਿੰਨ ਹੀ। ਅੱਛਾ, ਸਾਰਾ ਲਾਉਂਦੇ ਆ।
ਕੱਢ ਲਿਆ ਸਰੋਂ, ਨਿਕਲ ਗਈ।
ਨਿਕਲ ਗਈ। ਦੱਬ ਕੇ ਦੇਖੋ ਜੇ ਦਰਦ ਹੁੰਦਾ ਤਾਂ ਨਹੀਂ। ਐਵੇਂ ਨੀ ਨੱਪੀ ਦਿੰਦੀ, ਐ ਨੱਪੀ ਦਿੰਦੀ ਹੈ।
ਬਸ ਹੁਣ ਲੜੋਗੇ ਤੁਸੀਂ ਜਿਹੜੇ ਚਾਰ ਪੰਜ ਮਹੀਨੇ ਵਿਹਲੇ ਹੋ।
ਬੜਾ ਤਿੱਖਾ ਨਾ, ਮੈਨੂੰ ਨਹੀਂ ਲੱਗਦੀ ਭੁੱਖ ਤੇ ਹੁਣ ਅਸੀਂ ਲੈਣ ਚੱਲੇ ਹਾਂ ਦਵਾਈ। ਤੈਨੂੰ ਵੀ ਨੀ ਲੱਗਦੀ ਨਾ? ਤੈਨੂੰ ਵੀ ਆਟਾ ਆਟਾ ਜਿਹਾ ਲੱਗਦਾ ਨਾ ਰੋਟੀ, ਇਸ ਖਾਤਰ। ਜਪਨੂਰ ਨੂੰ ਜਾਣਦਾ
ਰਾਜਵੀਰ, ਜਪਨੂਰ ਨੂੰ ਜਾਣਦਾ ਕਿ ਤੇਰੀ ਕਲਾਸ ਚ ਹੈ?
ਹੈਲੋ
ਫੇਰ ਕਿਹੜੀ ਕਲਾਸ?
ਆ ਕੀ ਹੈਲੋ, ਕੀ ਆਖਣਾ ਜੀ? ਆ ਜਾਓ,
ਤੂੰ?
ਅੱਜ ਤਾਂ
ਫ੍ਰੀ ਹੋ ਗਏ, ਆ ਜਾਓ।
ਹੈ ਦੋ ਸੈਕਸ਼ਨ ਹੈ ਨਾ ਕਲਾਸ ਦੇ।
ਅੱਛਾ ਅੱਛਾ,
ਉਹਦੇ ਉਹਦੇ ਸੈਕਸ਼ਨ ਚ ਕੁੜੀ ਆਈ ਹੈ।
ਹੈਲੋ, ਓਏ ਆ ਗੱਲ ਕਰ ਇੱਕ ਮਿੰਟ।
ਇਹ ਫਸਟ ਆਇਆ,
ਉਹ ਬੋਲ ਜਾਂਦਾ ਵੀ ਇਹ ਕੋਲ ਬੰਦਾ ਕੋਲ ਫੋਨ ਕਰੀ ਜਾਂਦਾ।
ਉਹ ਸੈਕਿੰਡ ਆਈ ਹੈ, ਪਰ ਉਹ ਆਪਦੇ ਸੈਕਸ਼ਨ ਚ ਆਈ ਹੈ, ਇਹ ਆਪਦੇ ਸੈਕਸ਼ਨ ਚ। ਕਿੰਨਾ ਕੁ ਪੜਿਆ ਸੀ? ਫਸਟ ਆਇਆ ਤੂੰ ਹੈ ਰਾਜਵੀਰ?
ਕੀ ਪੜ੍ਹਦਾ ਹੁੰਦਾ ਸੀ ਬੇਟਾ? ਬੋਰਡ ਤੇ ਕੀ ਪੜ੍ਹਦਾ ਹੁੰਦਾ ਸੀ, ਦੱਸ ਦੇ।
M O T A B C D E F G.
ਅੱਛਾ, ਉਹ ਆਈ ਨਹੀਂ ਪੜਾਉਂਦੇ ਸੀ ਹਿੰਦੀ ਵਾਲਾ?
ਬੰਦ ਕਰ।
ਹਿੰਦੀ ਮੈਂ
Punjabi.
ਮੰਮਾ ਨੇ ਲੈ ਲਏ ਤਿੰਨ ਸੂਟ, ਹੁਣ ਪਾ ਕੇ ਦਿਖਾਵਾਂਗੇ।
ਦਵਾਈ ਇੱਕ ਇੱਕ ਚੌਥਾ ਇੱਕ ਚੌਥਾ ਉਹਨੇ ਨਹੀਂ।
ਹੁਣ ਮੰਮਾ ਕਿਤੇ ਵੀ ਜਾਣਗੇ। ਚੌਥਾ ਪਲੇਨ ਲੈਣਾ।
ਪੇਨ ਕਰਕੇ ਲਿਆ।
ਅੱਛਾ ਠੀਕ।
ਸਾਢੇ ਸੱਤ ਵੱਜ ਗਏ ਆ। ਇੱਥੋਂ ਮਿਲ ਸਕਦੇ ਆ। ਸਾਰੀ ਠੰਡ ਮੈਂ ਬਿਨਾਂ ਸ਼ੂਜ਼ ਤੋਂ ਲੰਘਾਤੀ, ਦੇਖ ਲਓ। ਘਰਦਿਆਂ ਨੂੰ ਪੈਸੇ ਦੇ ਦੇ। ਆ ਦੇਖੋ, ਝੋਲਾ ਭਰੀ ਬੈਠੇ।
ਨਾ ਪਤਾ ਲੱਗਾ।
ਬਹੁਤ ਸੋਹਣਾ ਹੈ, ਲੇਟੈਸਟ ਚੈੱਕ ਕਰੇ, ਪਲੱਸ ਸਾਈਜ਼ ਅਕੋਰਡਿੰਗ ਬਣਾ ਪਾ। ਹਲੋ, ਆ ਲਓ ਜੀ।
ਮੈਂ ਗਾਇਆ ਗਾਇਆ ਇਹਨੂੰ ਇਹਨਾਂ ਨੇ ਇੰਨਾ ਗਾਇਆ।
ਹਲੋ, ਉਹਨੂੰ ਗਾਣੋ। ਹਲੋ, ਆ ਚੀਜ਼ ਆ ਗਈ। ਹਲੋ, ਚੀਜ਼ ਆ ਗਈ ਜੀ। ਹੁਣ ਇਹ ਪਤਾ ਕੀ ਗੱਲ ਹੈ, ਇਹ ਚੀਜ਼ ਲਾਈਟ ਨਾਲ, ਡਾਰਕ ਨਾਲ ਤਾਂ ਸਭ ਨਾਲ ਪੈਸੇ ਸੋਹਣਾ ਲੱਗੇਗੀ ਚੀਜ਼ ਆਏਗੀ, ਐਕਸਟਰਾ ਚੀਜ਼ ਲੱਗੇਗੀ ਪਾਈ ਹੋਈ।
ਆਖਿਰਕਾਰ ਮੈਂ ਦੋ ਸਾਲਾਂ ਬਾਅਦ ਸ਼ੂਜ਼ ਲਏ। ਮੇਰੀ ਪਸੰਦ ਦੇਖ ਲਓ, ਹੁਣ ਪਸੰਦ ਆਈ ਹੈ ਮੈਨੂੰ।
ਦੋ ਸਾਲ ਹੋ ਗਏ।
ਹੂੰ ਘਰ ਮੰਮਾ ਨੇ ਚਾਰ ਸੂਟ ਲਏ।
ਤੂੰ ਦਵਾਈ ਆ ਧੱਕੇ ਨਾਲ ਤਾਂ।
ਨਾ, ਤੁਸੀਂ ਲਏ ਆ, ਤੁਸੀਂ ਆਖਿਆ ਸੀ ਮੈਂ ਲੈ ਕੇ ਜਾਊਂਗੀ।
ਹੈਂ?
ਨਹੀਂ ਯਾਰ, ਕੋਈ ਟਾਈਮ ਹੈ ਘਰੇ ਆਉਣ। ਆ ਜਾ, ਆ ਚਮਚੇੜ ਜੀ ਜਿਹਨੂੰ ਅੱਗ ਲੱਗੀ ਸੀ ਕਿਤੇ ਸ਼ਹਿਰ ਜਾ ਆਇਆ ਵਾ।
ਤੈਨੂੰ ਕੀ
ਚੱਲ ਮੈਂ ਤੇਰੇ ਵਾਸਤੇ ਕੁਝ ਲੈ ਕੇ ਆਈ ਹਾਂ, ਦੱਸ।
ਹੋਊਗਾ? ਦਹੀਂ ਭੱਲਾ ਹੋਊਗਾ ਕਿ ਮੇਰੀ ਫੇਵਰੇਟ ਚੀਜ਼ ਹੈ।
ਹਾਂ,
ਦਹੀਂ ਭੱਲਾ ਜਾਂ ਫਿਰ ਟਿੱਕੀ, ਗੋਲ ਗੱਪੇ।
ਐ ਹੱਥ 'ਚ ਰਹੇ।
ਮੂੰਹ ਚ ਪਾ। ਓ ਐਡੀਆਂ ਮਹਿੰਗੀਆਂ ਮਹਿੰਗੀਆਂ। ਡਾਕਟਰ ਨੇ ਕਿਹਾ ਤੈਨੂੰ ਖਾਣ ਨੂੰ?
ਹਾਂ, ਮੈਂ ਡਾਕਟਰ ਨੇ ਆਖਿਆ, ਡਾਕਟਰ ਕਹਿੰਦਾ ਤਿੰਨੇ ਖਾਣੀਆਂ।
ਡਾਕਟਰ ਨੇ ਆ ਵੀ ਗਿਆ ਖਾਂਦਾ ਆ।
ਇਹ ਤਾਂ ਆਖਿਆ ਵੀ ਜਿਹੜੀ ਤੁਹਾਡੀ ਸਿਹਤ ਜੀ ਹੈਗੀ ਨਾ, ਦੋ ਦੋ ਸਿਹਤਾਂ ਹੀ ਆਈਆਂ ਤੁਹਾਡੇ ਘਰੇ ਜਿਹੜੀ।
ਆ ਮੇਰੀ ਬਹੁਤ ਫੇਵਰੇਟ।
ਵੇਖ, ਮੇਰੀ ਗੱਲ ਸੁਣ, ਆ ਚਾਕਲੇਟ ਇਹਦੀ ਏਡੀ ਹੈ ਨਾ, ਇਹਦੀ ਏਡੀ
ਇਹ ਇਹ ਤੁਸੀਂ ਖਾਣੀ ਹੈ ਨਾ?
ਅੱਛਾ, ਕੱਪੜੇ ਕੁਪੜੇ ਲੈਣ ਜਾਵੜੇ ਸੀ।
ਯੈਸ, ਸੂਟ ਦੇਖ ਮੰਮਾ ਦਾ।
ਆ ਨੰਬਰ ਕਰ।
ਆਈ ਸ਼ੂਜ਼ ਮੈਨੂੰ ਉਹਦੇ ਕਹਿੰਦੀ ਸੀਗੀ ਤੇ ਅੱਜ ਤਾਂ ਅੱਜ ਤਾਂ ਵਨ ਥਾਊਜ਼ੈਂਡ ਦੀ ਆਈ। ਇੱਕ ਹਜ਼ਾਰ ਦੀ। ਹੂੰ।
ਉਹਦੇ ਕਿੰਨੇ ਦੇ ਸੀ?
ਬਾਈ ਤੇਈ ਸੌ।
ਲੈ ਬਈ, ਮੈਂ ਤਾਂ ਆਪਦੇ ਜਾਣੇ ਚਾਰ ਗੱਟੇ ਭਰ ਲਿਆਈ ਸਰੋਂ ਦੇ, ਪਰ ਇੱਕ ਤਾਂ ਹੈ ਹੀ ਜਮਾ ਕੂੜੇ ਵਾਲਾ। ਮੈਂ ਕਿਹਾ ਲਿਆਓ, ਮੈਂ ਠੀਕ ਕਰਦਾ, ਕੀ ਕੂੜਾ ਸਾਂਭੀ ਰੱਖੋਗੇ, ਕਾਮੀ ਵਾਲੀ ਐ ਮੈਂ। ਇਹ ਵੀ ਭੰਨਣੇ ਪੈਣਗੇ ਛਟੀਆਂ ਨੂੰ।
ਨਹੀਂ ਹੈ ਕੁਛ।
ਹਾਂ, ਇੱਕ ਵੀ ਨਾ ਫਲੀ ਚ ਸਰੋਂ ਨਾ ਉੱਠ ਜੇ ਬੱਚੇ ਕੋਲੇ। ਏ
ਵਿਚਾਰਾ ਪਤਾ ਨਹੀਂ ਕੀ ਕੀ ਸੀਸਾਂ ਦੇ
ਮੈਂ ਨਾ ਲੱਪੜ ਮਾਰੂ ਤੇਰੇ।
ਕੀ ਹੁਣ ਤਾਂ
ਮਾਰੋ, ਮੇਰੇ ਕੋਲ ਆ।
ਹੁਣ ਹੁਣ ਤੁਹਾਡੀ ਪੰਜ ਮਹੀਨੇ ਲੜਾਈ ਚੱਲਣੀ ਹੈ ਦੋਨਾਂ ਦੀ।
ਕਿਉਂ, ਛੇਵੇਂ ਮਹੀਨੇ ਕੀ ਹੋ ਜਾਊਗਾ?
ਰਿਜ਼ਲਟ ਰਿਜ਼ਲਟ ਆ ਜਾਊਗਾ ਤੁਹਾਨੂੰ ਕੋਈ ਨੇੜੇ ਲੱਗ।
ਇੰਨਾ ਟਾਈਮ, ਛੇ ਮਹੀਨੇ ਬਾਅਦ ਮੇਰਾ ਰਿਜ਼ਲਟ। ਕੱਲ ਮੈਂ ਕੀ ਖੁਸ਼ੀ ਰਹਿੰਦੀ ਉਹ।
ਨਹੀਂ, ਮਈ ਚ।